ਰਿਜ਼ਕ ਰਹਿੰਦ ਹੈ ਕਿ ਰੋਜ਼ੀ ਰਹਿੰਦ ਹੈ। ਜਿਸ ਨੇ ਅੱਜ ਦਿੱਤਾ ਹੈ ਉਹ ਕੱਲ ਵੀ ਦੇਵੇਗਾ, ਇਹ ਭਰੋਸਾ ਨਹੀਂ ਬਣਦਾ। ਤਾਂ ਇਹ ਤਨ ਦੀਆਂ ਲੋੜਾਂ ਲੋਭ ਬਣ ਜਾਂਦੀਆਂ ਨੇ, ਲੋਭ ਬਣ ਜਾਂਦੇ। ਫਿਰ ਮਨੁੱਖ ਧਨ ਦਾ ਅੰਬਾਰ ਲਾਉਂਦਾ ਹੈ, ਪਦਾਰਥਾਂ ਦਾ ਅੰਬਾਰ ਲਾਉਂਦਾ ਹੈ, ਮੈਨੂੰ ਇਹ ਰੋਟੀ ਮਿਲਦੀ ਰਹੇ, ਮਿਲਦੀ ਰਹੇ, ਜੀਵਨ ਭਰ ਮਿਲਦੀ ਰਹੇ, ਬੱਚਿਆਂ ਨੂੰ ਮਿਲਦੀ ਰਹੇ, ਪੜਪੋਤਿਆਂ ਨੂੰ ਮਿਲਦੀ ਰਹੇ, ਸੱਤ ਪੀੜ੍ਹੀਆਂ ਨੂੰ ਮਿਲਦੀ ਰਹੇ। ਇਸ ਤਰ੍ਹਾਂ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਰੋਟੀਆਂ ਦੀ ਚਿੰਤਾ ਵਿੱਚ, ਹੋਰ ਕੁਛ ਵੀ ਨਹੀਂ, ਹੋਰ ਕੁਛ ਵੀ ਨਹੀਂ। ਤਨ ਦੀ ਲੋੜ ਮਨ ਦਾ ਲੋਭ ਬਣ ਗਈ, ਤਨ ਦੀਆਂ ਘਟਨਾਵਾਂ ਮਨ ਦਾ ਭੈ ਬਣ ਗਈ, ਕਿਉਂਕਿ ਘਟਨਾ ਘਟਦੀ ਹੈ, ਮਨੁੱਖ ਬੁੱਢਾ ਹੁੰਦਾ, ਫਿਰ ਮਨੁੱਖ ਮਰਦਾ ਹੈ, ਤਨ ਮਰਦਾ ਹੈ। ਇਹ ਦੋ ਘਟਨਾਵਾਂ ਘਟਦੀਆਂ ਨੇ ਤੇ ਦੋਵੇਂ ਘਟਨਾਵਾਂ ਦਾ ਮਨ ਡਰਦਾ ਹੈ ਤੇ ਮਨ ਮੰਨਦਾ ਨਹੀਂ, ਨਾ ਬੁੱਢਾ ਹੋਣਾ ਚਾਹੁੰਦਾ ਹੈ, ਨਾ ਮਰਨਾ ਚਾਹੁੰਦਾ ਹੈ। ਇਹ ਦੋ ਗੱਲਾਂ ਕਬੂਲ ਨਹੀਂ ਨੇ। ਨਾ ਬੰਦੇ ਨੂੰ ਬੁਢੇਪਾ ਕਬੂਲ ਹੈ, ਨਾ ਬੰਦੇ ਨੂੰ ਮਰਨਾ ਕਬੂਲ ਹੈ। ਹੁਣ ਜਿਹਨੂੰ ਬੁਢੇਪਾ ਹੀ ਨਹੀਂ ਕਬੂਲ, ਉਹ ਮਰਨਾ ਕਿੱਥੋਂ ਕਬੂਲ ਕਰੇਗਾ? ਤਾਂ ਫਿਰ ਭੈ ਹੈ, ਹੋ ਗਿਆ ਬੁੱਢਾ, ਮਰਾਂਗਾ ਵੀ ਸਹੀ, ਤਾਂ ਭੈ ਹੈ। ਤਨ ਦੀ ਘਟਨਾ ਨੂੰ ਮਨ ਨੇ ਆਪਣੀ ਘਟਨਾ ਬਣਾ ਲਿਆ ਤਾਂ ਭੈ ਪੈਦਾ ਹੋ ਗਿਆ। ਤਨ ਦੀਆਂ ਲੋੜਾਂ ਨੂੰ ਮਨ ਨੇ ਆਪਣੀ ਲੋੜ ਬਣਾ ਲਿਆ ਤਾਂ ਲੋਭ ਬਣ ਗਿਆ। ਸਾਰੀ ਜ਼ਿੰਦਗੀ ਲੋਭ ਤੇ ਭੈ ਦੇ ਵਿੱਚ ਬਤੀਤ ਹੋ ਜਾਂਦੀ, ਸਾਰੀ ਜ਼ਿੰਦਗੀ। ਮਨੁੱਖ ਜਦ ਝੁਕਦਾ ਵੀ ਹੈ ਕਿਸੇ ਦਿਨ ਦਾ, ਤੇ ਇਹਨਾਂ ਦੋ ਕਾਰਨਾਂ ਕਰਕੇ, ਲੋਭ ਕਰਕੇ ਤੇ ਭੈ ਕਰਕੇ। ਇਸ ਤੋਂ ਮੈਨੂੰ ਕੁਝ ਮਿਲ ਸਕਦਾ ਹੈ ਤਾਂ ਬੰਦਾ ਸਲਾਮ ਕਰਦਾ ਹੈ, ਝੁਕਦਾ ਹੈ। ਇਹ ਮੇਰੇ ਕੋਲੋਂ ਕੁਝ ਖੋ ਸਕਦਾ ਹੈ ਤਾਂ ਬੰਦਾ ਡਰਦਾ ਮਾਰਾ ਉਹਨੂੰ ਵੀ ਸਲਾਮ ਕਰਦਾ ਹੈ। ਗੁੰਡਿਆਂ ਤੋਂ ਵੀ ਲੋਕੀ ਡਰਦੇ ਨੇ, ਸਲਾਮ ਕਰਦੇ ਨੇ, ਇਹ ਵੀ ਮੈਂ ਅਰਜ਼ ਕਰਦੇ ਹਾਂ। ਖੋ ਸਕਦਾ ਹੈ ਕੁਝ, ਲੈ ਸਕਦਾ ਹੈ। ਜਾਂ ਤੇ ਮਨੁੱਖ ਡਰਦਾ ਮਾਰਾ ਝੁਕੇਗਾ ਜਾਂ ਲੋਭ ਦਾ ਮਾਰਾ। ਝੁਕਣ ਦੇ ਵੀ ਇਹ ਦੋ ਕਾਰਨ ਨੇ। ਸਾਡੇ ਹਿੰਦੂ ਵੀਰਾਂ ਨੇ ਜਿਹੜੇ ਤਿੰਨ ਦੇਵਤੇ ਬਣਾਏ ਨਾ, ਬ੍ਰਹਮਾ, ਵਿਸ਼ਨ, ਮਹੇਸ਼। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਮਹੇਸ਼ ਦੀ ਵੀ ਪੂਜਾ ਹੈ ਤੇ ਵਿਸ਼ਨੂੰ ਦੀ ਵੀ ਪੂਜਾ ਹੈ, ਬ੍ਰਹਮੇ ਦੀ ਕੋਈ ਪੂਜਾ ਨਹੀਂ। ਕਿਧਰੇ ਇੱਕ ਦੋ ਛੋਟੇ ਮੋਟੇ ਮੰਦਰ ਹਨ ਕਿਧਰੇ, ਉਹ ਵੀ ਪਿੰਡਾਂ 'ਚ। ਹਰ ਸ਼ਹਿਰ ਦੇ ਵਿੱਚ ਮੰਦਰ ਨੇ ਵਿਸ਼ਨੂੰ ਦੇ, 24 ਅਵਤਾਰ ਵਿਸ਼ਨੂੰ ਦੇ ਮੰਨਦੇ ਨੇ, ਸ਼੍ਰੀ ਰਾਮ ਤੇ ਕ੍ਰਿਸ਼ਨ ਨੂੰ ਵੀ ਉਸੇ ਦਾ ਹੀ ਅਵਤਾਰ ਮੰਨਦੇ ਨੇ, ਜਾਂ ਮੰਦਰ ਨੇ ਸ਼ਿਵ ਜੀ ਦੇ।
ਸ਼ਿਵ ਜੀ ਨੂੰ ਕਹਿੰਦੇ ਨੇ ਮੌਤ ਦਾ ਦੇਵਤਾ ਹੈ, ਪਰਲੇ ਕਰਦਾ ਹੈ। ਤੇ ਵਿਸ਼ਨੂੰ ਨੂੰ ਕਹਿੰਦੇ ਨੇ ਇਹ ਧਨ ਦਾ ਦੇਵਤਾ, ਇਹਦੇ ਕੋਲ ਲਕਸ਼ਮੀ, ਇਸ ਕਰਕੇ ਲਕਸ਼ਮੀ ਆਉਂਦੀ ਹੈ, ਧਨ ਆਉਂਦਾ ਹੈ, ਦੌਲਤ ਆਉਂਦੀ ਹੈ। ਇਹਨਾਂ ਦੋਹਾਂ ਨਾਲ ਬੰਦੇ ਨੂੰ ਵਾਸਤਾ ਹੈ। ਵਿਸ਼ਨੂੰ ਤੋਂ ਕੁਝ ਮਿਲ ਸਕਦਾ ਹੈ ਤੇ ਸ਼ਿਵ ਜੀ ਕੁਝ ਖੋ ਸਕਦਾ ਹੈ। ਤੋ ਵਿਸ਼ਨੂੰ ਦੀ ਪੂਜਾ ਇਸ ਵਾਸਤੇ, ਤੂੰ ਆ ਸਾਡੇ ਘਰ, ਕਿਉਂਕਿ ਤੇਰੇ ਨਾਲ ਲਕਸ਼ਮੀ ਹੈ, ਉਹ ਵੀ ਆ ਜਾਏਗੀ, ਉਹ ਵੀ ਆ ਜਾਏਗੀ। ਤੇ ਸ਼ਿਵ ਜੀ ਦੀ ਪੂਜਾ ਇਸ ਵਾਸਤੇ, ਬਾਬਾ ਤੂੰ ਮਾਫ ਕਰ, ਸਾਡੇ ਘਰ ਨੂੰ ਛੱਡ ਕੇ ਬਾਕੀਆਂ ਦੇ ਘਰ ਜਾਵੀਂ, ਤੇਰੇ ਗਲ ਦੇ ਚ ਨਾਗ ਨੇ, ਸੱਪ ਨੇ, ਸਾਨੂੰ ਵੀ ਡੰਗ ਮਾਰ ਕੇ ਲੈ ਜਾਣਗੇ। ਤੂੰ ਪੜੋਸੀ ਦੇ ਘਰ ਜਾਵੀਂ, ਸਾਡੇ ਘਰ ਨਾ ਆਵੀਂ, ਤੈਨੂੰ ਵੀ ਮੱਥਾ ਟੇਕਦੇ। ਇੱਕ ਨੂੰ ਰੋਕਣ ਵਾਸਤੇ ਮੱਥਾ ਟੇਕਦੇ ਨੇ, ਇੱਕ ਨੂੰ ਬੁਲਾਉਣ ਵਾਸਤੇ ਮੱਥਾ ਟੇਕਦੇ ਨੇ। ਇੱਕ ਦੇ ਨਾਲ ਲਕਸ਼ਮੀ ਆ ਜਾਏਗੀ, ਇੱਕ ਦੇ ਨਾਲ ਤੇ ਕਾਲੇ ਨਾਗ ਆ ਜਾਣਗੇ, ਫਨੀਅਰ ਸੱਪ ਆ ਜਾਣਗੇ, ਡੰਗ ਮਾਰਨਗੇ। ਤੋ ਲੋਭ ਕਰਕੇ ਇੱਕ ਦੀ ਪੂਜਾ ਕਰਦੇ ਨੇ, ਭੈ ਕਰਕੇ ਦੂਜੇ ਦੀ ਪੂਜਾ ਕਰਦੇ ਨੇ। ਮਨੁੱਖ ਜਿੱਥੇ ਵੀ ਝੁਕੇਗਾ, ਜਾਂ ਲੋਭ ਕਰਕੇ ਝੁਕੇਗਾ ਜਾਂ ਭੈ ਕਰਕੇ। ਆਪਣੇ ਲੋਭ ਕੋ ਕੀਨੋ ਮੀਤ, ਝੁਕਿਆਂ ਮਿੱਤਰਤਾ ਬਣਾਈ ਹੈ ਆਪਣੇ ਲੋਭ ਕਰਕੇ। ਕੁਝ ਚਾਹੀਦਾ ਹੈ, ਇਸ ਤੋਂ ਜੋ ਹੈ ਕੁਝ ਮਿਲ ਸਕਦਾ ਹੈ। ਤਾਂ ਹੁਣ ਮੈਂ ਅਰਜ਼ ਕਰਾਂ, ਅਗਰ ਤਨ ਦੀਆਂ ਲੋੜਾਂ ਹੀ ਮਨ ਦੀਆਂ ਲੋੜਾਂ ਬਣ ਗਈਆਂ ਨੇ, ਮਨ ਸਰੀਰ ਦੇ ਜੀਵਨ ਦੇ ਅੰਤ ਤੱਕ ਮੰਗਦਾ ਹੀ ਰਹੇਗਾ, ਮੰਗਦਾ ਹੀ ਰਹੇਗਾ, ਮੰਗਤ ਰਹੇਗਾ। ਇਹਦੇ ਅੰਦਰ ਦੂਜੀ ਮੰਗ ਨਹੀਂ ਪੈਦਾ ਹੋਵੇਗੀ ਜੋ ਮਨ ਦੀ ਆਪਣੀ ਲੋੜ ਹੈ ਕਿ ਭਜਨ, ਪ੍ਰਭੂ ਦਾ ਨਾਮ, ਇਹ ਭੁੱਖ ਪੈਦਾ ਹੀ ਨਹੀਂ ਹੋਵੇਗੀ। ਭੋਜਨ ਦੀ ਭੁੱਖ, ਧਨ ਦੀ ਭੁੱਖ ਭਜਨ ਦੀ ਭੁੱਖ ਨੂੰ ਮਾਰ ਦੇਵੇਗੀ। ਲੋਭ ਨਾਮ ਦੀ ਭੁੱਖ ਪੈਦਾ ਹੀ ਨਹੀਂ ਹੋਣ ਦੇਗਾ। ਜਿਉ ਕੂਕਰ ਹਲਕਾਇਆ ਧਾਵੇ ਦਹਿ ਦਿਸ ਜਾਏ, ਲੋਭੀ ਜੰਤ ਨਾ ਜਾਣਈ ਭਖ ਅਭਖ ਸਭ ਖਾਏ। ਜਿਵੇਂ ਹਲਕਾਇਆ ਕੁੱਤਾ ਮਾਲਕ ਨੂੰ ਵੀ, ਜਿਹਨੇ ਪਾਲਿਆ ਹੋਵੇ ਉਹਨੂੰ ਵੀ ਕੱਟਦਾ ਹੈ, ਉਹਨੂੰ ਵੀ ਨਹੀਂ ਛੱਡਦਾ, ਪਾਗਲ ਹੋ ਗਿਆ। ਭਇਓ ਲੋਭ ਸੰਗ ਹੋਰਾ, ਲੋਭ ਜਦ ਮਨੁੱਖ ਨੂੰ ਹਲਕਾਇਆ ਕੁੱਤਾ ਬਣਾ ਦਿੰਦਾ ਹੈ, ਇਹ ਫਿਰ ਭਰਾ ਨੂੰ ਵੀ ਧੋਖਾ ਦਿੰਦਾ ਹੈ, ਪਿਓ ਨੂੰ ਵੀ ਧੋਖਾ ਦਿੰਦਾ ਹੈ, ਭੈਣ ਨੂੰ ਵੀ ਧੋਖਾ ਦਿੰਦਾ ਹੈ, ਮਾਂ ਬਾਪ ਨੂੰ ਵੀ ਧੋਖਾ ਦਿੰਦਾ ਹੈ, ਪੜੋਸੀ ਨੂੰ ਵੀ ਧੋਖਾ ਦਿੰਦਾ ਹੈ, ਔਰ ਧੋਖਾ ਇਤਨਾ ਵੱਧ ਜਾਂਦਾ ਹੈ, ਗੁਰੂ ਨੂੰ ਵੀ ਧੋਖਾ ਦਿੰਦਾ ਹੈ।
ਧਰਮ ਦੇ ਨਾਂ ਤੇ ਵੀ ਧੋਖਾ ਕਰੇਗਾ, ਧਰਮ ਦੇ ਨਾਂ ਤੇ ਵੀ ਠੱਗੀ ਕਰੇਗਾ। ਕਲਗੀਧਰ ਪਿਤਾ ਦਸਮ ਗ੍ਰੰਥ ਵਿੱਚ ਲਿਖਦੇ ਨੇ, ਪਾਪ ਕਰੇ ਪਰਮਾਰਥ ਕੇ ਵਸ, ਤੈ ਪਾਪਨ ਤੇ ਪੁਨ ਪਾਪ ਲਜਾਈ। ਜੋ ਧਰਮ ਦਾ ਨਾਂ ਲੈ ਕੇ ਲੋਭ ਵਸ ਹੋ ਕੇ ਪਾਪ ਕਰਦਾ ਹੈ, ਐਸੇ ਬੰਦੇ ਤੋਂ ਤੇ ਪਾਪ ਵੀ ਡਰਨ ਲੱਗ ਪੈਂਦੇ ਨੇ ਵੀ ਕਮਬਖਤਾ ਤੂੰ ਕਿਹੜੀ ਜਗ੍ਹਾ ਤੇ ਸਾਨੂੰ ਵਰਤਿਆ, ਕਿੱਥੇ ਵਰਤੇ, ਕਮ ਸੇ ਕਮ ਜਗ੍ਹਾ ਤੇ ਦੇਖ ਲੈਂਦਾ। ਪਾਪ ਕਰੇ ਪਰਮਾਰਥ ਕੇ ਵਸ, ਪਰਮਾਰਥ ਕਰਕੇ ਪਾਪ ਕਰਦਾ ਹੈ। ਗਊਸ਼ਾਲਾ ਦਾ ਚੰਦਾ, ਧਰਮ ਦੇ ਨਾਂ ਤੇ ਧਨ ਇਕੱਠਾ ਕੀਤਾ ਤੇ ਧਰਮ ਤੇ ਖਰਚ ਕੀਤਾ ਨਹੀਂ। ਪਾਪ ਕਰੇ ਪਰਮਾਰਥ ਕੇ ਵਸ, ਤੈ ਪਾਪਨ ਤੇ ਪੁੰਨ ਪਾਪ ਲਜਾਈ। ਐਸੇ ਬੰਦੇ ਤੋਂ ਪਾਪ ਵੀ ਲਜਾਏ ਮਾਨ ਹੋ ਜਾਂਦੇ ਨੇ, ਸ਼ਰਮਸਾਰ ਹੋ ਜਾਂਦੇ ਨੇ ਵੀ ਤੂੰ ਕਿੱਥੇ ਵਰਤ ਰਿਹਾ ਹੈ, ਮੇਰਾ ਇਸਤੇਮਾਲ ਜੋ ਹੈ ਤੂੰ ਕਿੱਥੇ ਕਰ ਰਿਹਾ ਹੈ। ਪਰ ਲੋਭੀ ਜੰਤ ਨਾ ਜਾਣੇ, ਲੋਭੀ ਸਮਝਦਾ ਹੀ ਨਹੀਂ। ਲੋਭੀ ਇਸ ਤਰ੍ਹਾਂ ਹੋ ਜਾਂਦਾ ਜਿਵੇਂ ਪਾਗਲ ਕੁੱਤਾ। ਤਨ ਦੀ ਲੋੜ ਹੈ, ਮਨ ਦਾ ਲੋਭ ਹੈ। ਇਸ ਲੋਭੀ ਮਨ ਦੇ ਚ ਨਾਮ ਦੀ ਭੁੱਖ ਨਹੀਂ ਪੈਦਾ ਹੋਵੇਗੀ। ਭੋਜਨ ਦੀ ਭੁੱਖ ਤਨ ਦੇ ਚ ਨਾ ਪੈਦਾ ਹੋਵੇ, ਰੋਗੀ ਹੈ। ਨਾਮ ਦੀ ਭੁੱਖ ਮਨ ਦੇ ਚ ਨਾ ਪੈਦਾ ਹੋਵੇ, ਰੋਗੀ ਹੈ, ਰੋਗੀ। ਹਰ ਉਸ ਮਨੁੱਖ ਨੂੰ ਰੋਗੀ ਸਮਝਣਾ ਚਾਹੀਦਾ ਹੈ ਜਿਹਦੇ ਅੰਦਰ ਸੱਚੇ ਨਾਮ ਦੀ ਭੁੱਖ ਨਹੀਂ ਪੈਦਾ ਹੋਈ। ਸਾਚੇ ਨਾਮ ਕੀ ਲਾਗੇ ਭੁੱਖ। ਸ਼ਬਦ ਦੇ ਅਰਥ ਕਰਨ ਤੋਂ ਪਹਿਲੇ ਇੱਕ ਖਿਆਲ ਹੋਰ ਵੀ ਤੁਹਾਡੇ ਸਾਹਮਣੇ ਰੱਖਦੇ ਹਾਂ। ਧਨ ਦੀ ਭੁੱਖ, ਭੋਜਨ ਦੀ ਭੁੱਖ ਹੈ, ਭੁੱਖ ਸਦਾ ਭਿਖਾਰੀ ਬਣਾਈ ਰੱਖਦੀ ਹੈ। ਭਿਖਾਰੀ ਮਰਦੇ ਦਮ ਤੱਕ ਮਨੁੱਖ ਭਿਖਾਰੀ ਆਉਂਦਾ ਹੈ। ਜਮਿਆ ਹੈ ਭਿਖਾਰੀ ਦੀ ਤਰ੍ਹਾਂ, ਜੀਵਿਆ ਹੈ ਮੰਗਤਿਆਂ ਦੀ ਤਰ੍ਹਾਂ, ਮਰਿਆ ਮੰਗਤਿਆਂ ਦੀ ਤਰ੍ਹਾਂ। ਮਰਦੇ ਦਮ ਵੀ ਕੁਛ ਉਹਦੀਆਂ ਮੰਗਾਂ ਤੇ ਚੱਲ ਰਹੀਆਂ ਹੋਣਗੀਆਂ। ਮੰਗ ਮੰਗ ਕੇ ਮੰਗਾਂ ਵਧ ਗਈਆਂ, ਘਟੀਆਂ ਤੇ ਨਾ। ਹਜ਼ਾਰੋਂ ਖਾਹਿਸ਼ें ਸਾਥ ਲੇਕਰ ਦਮ ਨਿਕਲਤਾ ਹੈ। ਜ਼ੌਕ ਕਹਿੰਦੇ ਨੇ ਦਮ ਥੋੜੀ ਨਿਕਲੇ ਨੇ, ਇਹ ਉਹ ਮੰਗਾਂ ਅੰਦਰੋਂ ਨਿਕਲ ਰਹੀਆਂ ਨੇ ਜਿਹੜੀਆਂ ਪੂਰੀਆਂ ਨਹੀਂ ਹੋਈਆਂ, ਅੰਦਰ ਹੀ ਪਈਆਂ। ਕਥਾ, ਕੀਰਤਨ, ਪਾਠ, ਪੂਜਾ ਸਭ ਲੋਭ ਨੂੰ ਸ਼ਾਂਤ ਕਰਨ ਵਾਸਤੇ ਨੇ। ਤੇ ਪਹਿਚਾਣ ਕੀ ਹੋਵੇਗੀ? ਮਨ ਚੋਂ ਲੋਭ ਨਿਕਲ ਗਿਆ, ਮਨ ਦੇ ਵਿੱਚ ਪ੍ਰਭੂ ਦੇ ਨਾਮ ਦੀ ਭੁੱਖ ਪੈਦਾ ਹੋ ਜਾਏਗੀ। ਸਾਚੇ ਨਾਮ ਕੀ ਲਾਗੇ ਭੁੱਖ, ਤੇ ਭੁੱਖ ਭਿਖਾਰੀ ਬਣਾ ਦੇਗੀ। ਫਿਰ ਇਹ ਪੁਰਸ਼ ਕੱਲ ਤੱਕ ਤੇ ਧਨ ਦਾ ਭਿਖਾਰੀ ਸੀ, ਅੱਜ ਨਾਮ ਦਾ ਭਿਖਾਰੀ ਬਣ ਗਿਆ। ਕੱਲ ਤੱਕ ਸੰਸਾਰ ਦਾ ਭਿਖਾਰੀ ਸੀ, ਅੱਜ ਨਿਰੰਕਾਰ ਦਾ ਭਿਖਾਰੀ ਬਣ ਗਿਆ। ਇਸ ਸ਼ਬਦ ਵਿੱਚ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ, ਏ ਪ੍ਰਭੂ ਭਿਖਾਰੀ ਜ਼ਰੂਰ ਹਾਂ, ਪਰ ਤੇਰੇ, ਸੰਸਾਰ ਦੇ ਨਹੀਂ।
ਜਗਤ ਦੇ ਨਹੀਂ, ਤੇਰੇ ਭਿਖਾਰੀ। ਸੁਣੋ ਇਸ ਸ਼ਬਦ ਨੂੰ ਤੇ ਮੈਂ ਆਖਰੀ ਅਰਥ ਤੁਹਾਡੇ ਸਾਹਮਣੇ ਰੱਖਾਂ। ਇੱਕ ਦਫਾ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸਤਨਾਮ ਵਾਹਿਗੁਰੂ ਸਾਹਿਬ ਜੀ। ਰਾਗ ਧਨਾਸਰੀ, ਮਹੱਲਾ ਤੀਜਾ, ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਛੋਟਾ ਮੰਗਲਾ ਚਰਨ ਹੈ ਇਸ ਸ਼ਬਦ ਦੇ ਨਾਲ। ਉਹ ਇੱਕ ਹੈ, ਉਸ ਤੋਂ ਉਤਪਤੀ ਪਾਲਣਾ ਨਾਸ ਹੋ ਰਿਹਾ, ਉਹ ਸਤ ਸਰੂਪ ਹੈ ਔਰ ਉਸੇ ਤੋਂ ਹੀ ਸਾਰਾ ਗਿਆਨ ਆਉਂਦਾ ਹੈ। ਗੁਰੂ ਹੈ, ਉਹ ਬਖਸ਼ਿੰਦ ਹੈ, ਪ੍ਰਸਾਦ ਹੈ, ਦਿਆਲੂ ਹੈ, ਕਰੁਣਾਕਰ ਹੈ, ਕਿਰਪਾਲੂ ਹੈ। ਹਾਂਜੀ।
ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ।
ਹੇ ਪ੍ਰਭੂ, ਭਿਖਾਰੀ ਜ਼ਰੂਰ ਹਾਂ ਅਸੀਂ, ਹਮ ਭੀਖਕ ਮੰਗਤੇ ਹਾਂ, ਭਿਖਾਰੀ ਹਾਂ, ਕਿਸੇ ਹੋਰ ਦੇ ਨਹੀਂ, ਤੇਰੇ ਤੇਰੇ। ਤੇ ਤੇਰੇ ਤੋਂ ਕੀ ਚਾਹੀਦਾ? ਤੇਰੇ ਤੋਂ ਕੀ ਮੰਗਦੇ ਹਾਂ? ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਦਰਅਸਲ ਦੇਣ ਵਾਸਤੇ ਕੇਵਲ ਤੇਰੇ ਕੋਲ ਹੀ ਹੈ, ਤੂੰ ਨਿਜ, ਬਾਕੀ ਕਿਸੇ ਕੋਲ ਨਹੀਂ ਹੈ। ਇਸ ਵਾਸਤੇ ਗੁਰਮਤਿ ਦੀ ਦ੍ਰਿਸ਼ਟੀ 'ਚ ਕੋਈ ਦਾਤਾ ਵੀ ਨਹੀਂ ਹੈ। ਦੱਦਾ ਦਾਤਾ ਏਕ ਹੈ, ਦੂਸਰ ਨਾਹਿ ਨ ਕੋਈ। ਇਸ ਨਾਮ ਦੀ ਦਾਤ ਨੂੰ ਕੇਵਲ ਤੂੰ ਹੀ ਦੇ ਸਕਦਾ ਹੈ, ਤੂੰ ਹੀ ਦੇ ਸਕਦਾ ਹੈ। ਮੰਗਤੇ ਜ਼ਰੂਰ ਹਾਂ ਪਰ ਤੇਰੇ ਹਾਂ। ਕਿਉਂ? ਤੂੰ ਹੀ ਦੇ ਸਕਦਾ ਹੈ। ਇਹ ਸਭ ਕੁਝ ਤੇਰੇ ਕੋਲ ਹੈ, ਤੂੰ ਨਿੱਜੀ ਤੌਰ ਤੇ ਇਸ ਦਾ ਮਾਲਿਕ ਹੈ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਭਿਖਾਰੀ ਕਿਸ ਦੇ ਕੀ ਚੀਜ਼ ਚਾਹੀਦੀ ਹੈ? ਹਾਂਜੀ।
ਹੋਹੋ ਦਇਆਲ ਨਾਮ ਦੇਹੋ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ।
ਹੇ ਪ੍ਰਭੂ, ਦਇਆ ਕਰ, ਰਹਿਮਤ ਕਰ, ਇਸ ਮੰਗਤੇ ਦੀ ਝੋਲੀ 'ਚ ਆਪਣਾ ਨਾਮ ਪਾ। ਇਹ ਮੰਗਤਾ ਕੇਵਲ ਤੇਰਾ ਨਾਮ ਮੰਗਦਾ ਹੈ, ਇਹ ਭਿਖਾਰੀ ਕੇਵਲ ਤੇਰਾ ਨਾਮ ਮੰਗਦਾ ਹੈ। ਇਹਦੇ ਉੱਤੇ ਵੀ ਮੈਂ ਇੱਕ ਅਨੁਭਵੀ ਗੱਲ ਤੁਹਾਡੇ ਸਾਹਮਣੇ ਹੋਰ ਰੱਖਦੇ ਹਾਂ। ਧਨ ਦਾ ਮੰਗਤਾ ਮੰਗਤਾ ਜਮਿਆ, ਮੰਗਤਾ ਜੀਵਿਆ, ਮੰਗਤਾ ਹੀ ਮਰ ਗਿਆ, ਕਿਉਂਕਿ ਲੋਭ ਕਦੀ ਸ਼ਾਂਤ ਨਹੀਂ ਹੁੰਦਾ।
ਨਾਮ ਦਾ ਮੰਗਤਾ ਅਗਰ ਨਹੀਂ ਵੀ ਮਿਲਿਆ, ਇਹ ਮੰਗਤਾ ਵੀ ਬਾਦਸ਼ਾਹਾਂ ਦਾ ਬਾਦਸ਼ਾਹ ਬਣ ਜਾਂਦਾ ਹੈ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਨਾਮ ਦੇ ਮੰਗਣ ਦੇ ਚ ਇਤਨਾ ਰਸ ਹੋਵੇ ਤੇ ਮਿਲ ਜਾਵੇ ਤੇ ਫਿਰ ਕਿਤਨਾ ਰਸ ਹੋਏਗਾ। ਨਾਮ ਦੇ ਮੰਗਣ ਦੇ ਜੇ ਇਤਨੀ ਪਵਿੱਤਰਤਾ ਹੋਵੇ ਤੇ ਜਦ ਮਿਲ ਜਾਏ ਤਾਂ ਕਿਤਨੀ ਪਵਿੱਤਰਤਾ ਹੋਵੇਗੀ। ਨਾਮ ਦੇ ਮੰਗਣ ਦੇ ਚ ਮਨੁੱਖ ਇਤਨਾ ਸ਼ਕਤੀਸ਼ਾਲੀ ਹੋ ਜਾਏ, ਜਿਸ ਨੂੰ ਅਸੀਂ ਮੰਗਣਾ ਕਹਿੰਦੇ ਆ ਨਾ, ਕਈ ਮੈਨੂੰ ਕਹਿੰਦੇ ਨੇ ਨਾਮ ਦਾਨ ਦਿਓ, ਮੈਂ ਕਿ ਕੱਖ ਨਹੀਂ ਤੁਸੀਂ ਸੁਣਿਆ ਕਥਾ ਨੂੰ। ਫਿਰ ਇਹ ਨਿਜ ਪਦ ਦਾਤਾ ਕੇਵਲ ਪਰਮਾਤਮਾ ਹੈ, ਉਸੇ ਦੇ ਭਿਖਾਰੀ ਬਣੋ। ਜਿਸ ਦਿਨ ਪਰਮਾਤਮਾ ਦੇ ਭਿਖਾਰੀ ਬਣ ਗਏ, ਉਸ ਦਿਨ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਬਣ ਜਾਓਗੇ। ਸੰਸਾਰ ਦੇ ਭਿਖਾਰੀ ਬਣੇ, ਮਰਦੇ ਦਮ ਤੱਕ ਭਿਖਾਰੀ ਰਹੋਗੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਭਿਖਾਰੀ ਹੋ ਕੇ ਹੀ ਮਰੋਗੇ। ਉਸ ਦੇ ਭਿਖਾਰੀ ਬਣੋ, ਉਹਦੇ ਭਿਖਾਰੀ ਬਾਦਸ਼ਾਹਾਂ ਦੇ ਬਾਦਸ਼ਾਹ ਬਣ ਜਾਂਦੇ ਨੇ। ਬੜੇ ਬੜੇ ਬਾਦਸ਼ਾਹ ਉਹਨਾਂ ਭਿਖਾਰੀਆਂ ਨੂੰ ਸਜਦੇ ਕਰਦੇ ਨੇ, ਸਲਾਮਾਂ ਕਰਦੇ। ਇੱਕ ਹਕੀਕਤ ਹੈ, ਇੱਕ ਜੋ ਹੈ ਸਚਾਈ ਹੈ। ਤੋ ਸਾਹਿਬ ਕਹਿੰਦੇ ਨੇ ਇਸ ਮੰਗਤੇ ਨੂੰ ਤੂੰ ਆਪਣਾ ਨਾਮ ਦੇ। ਸਾਰੀ ਬਾਣੀ ਦੇ ਵਿੱਚ ਜਿੱਥੇ ਜਿੱਥੇ ਮੰਗਣ ਦੀ ਜਾਚ ਸਾਨੂੰ ਸਿਖਾਈ ਗਈ ਹੈ, ਇਹ ਮੰਗੋ ਦਾਨ ਕੀ ਠਾਕਰ ਨਾਮ, ਅਵਰ ਕਛੂ ਮੇਰੇ ਸੰਗ ਨਾ ਚਾਲੇ, ਮਿਲੇ ਕਿਰਪਾ ਗੁਣ ਗਾਮ। ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਦੇ ਦੁੱਖ, ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਇਹ ਬਾਰ-ਬਾਰ ਗੁਰਬਾਣੀ ਸਾਨੂੰ ਮੰਗਣ ਦੀ ਜਾਚ ਸਿਖਾਉਂਦੀ ਹੈ। ਪਰ ਮੈਂ ਅਰਜ਼ ਕਰਾਂ, ਇਹ ਮੰਗਣਾ ਇੱਕ ਅਵਸਥਾ ਹੈ, ਕੋਈ ਕਲਾ ਨਹੀਂ, ਕੋਈ ਕਿਸੇ ਨੂੰ ਸਿਖਾ ਦੇਵੇ ਨਾਮ ਮੰਗੋ ਜਿਵੇਂ ਲੋਕੀ ਮੰਗਦੇ ਨੇ, ਨਹੀਂ। ਇਹ ਇੱਕ ਕਲਾ ਹੈ, ਅਵਸਥਾ ਹੈ। ਪੈਦਾ ਹੋਵੇਗੀ ਕਦੋਂ? ਜਦ ਮਨ ਦੇ ਵਿੱਚ ਸੰਸਾਰ ਦੀ ਲੋੜ ਸ਼ਾਂਤ ਹੋ ਜਾਏਗੀ, ਲੋਭ ਸ਼ਾਂਤ ਹੋ ਜਾਏਗਾ, ਪ੍ਰਭੂ ਦੇ ਨਾਮ ਦੀ ਭੁੱਖ ਪੈਦਾ ਹੋ ਜਾਏਗੀ। ਧਨ ਦੀ ਭੁੱਖ ਸਦਾ ਭਿਖਾਰੀ ਬਣਾਈ ਰੱਖੇਗੀ, ਨਾਮ ਦੀ ਭੁੱਖ ਬਾਦਸ਼ਾਹਾਂ ਦਾ ਬਾਦਸ਼ਾਹ ਬਣਾ ਦੇਗੀ। ਇਹ ਵੀ ਮੈਂ ਅਰਜ਼ ਕਰਾਂ, ਉਸ ਭੁੱਖ ਕਰਕੇ ਵੀ ਕਈ ਸੰਤਾਪ ਮਿਟ ਜਾਂਦੇ ਨੇ, ਚਿੰਤਾਵਾਂ ਮਿਟ ਜਾਂਦੀਆਂ ਨੇ। ਸਾਚੇ ਨਾਮ ਕੀ ਲਾਗੇ ਭੂਖ, ਉਦ ਭੂਖੇ ਖਾਏ ਚਲੀਏ ਦੁੱਖ। ਮੈਂ ਫਿਰ ਅਰਜ਼ ਕਰਾਂ, ਜਿਤਨੇ ਚਿਰ ਤੱਕ ਮਨ ਦੇ ਵਿੱਚ ਸੰਸਾਰ ਦੀ ਭੁੱਖ ਹੈ, ਨਿਰੰਕਾਰ ਦੀ ਨਹੀਂ ਪੈਦਾ ਹੋਵੇਗੀ। ਪਦਾਰਥਾਂ ਦੀ ਭੁੱਖ ਹੈ, ਪਰਮਾਤਮਾ ਦੀ ਨਹੀਂ ਪੈਦਾ ਹੋਵੇਗੀ। ਭੁੱਲ ਕੇ ਵੀ ਕਿਸੇ ਨੂੰ ਨਾ ਕਹਿਣਾ ਨਾਮ ਕਿਵੇਂ ਜਪੀਏ। ਭੁੱਖ ਪੈਦਾ ਹੋਵੇ ਤੇ 36 ਪ੍ਰਕਾਰ ਦਾ ਭੋਜਨ ਕਿਸੇ ਦੇ ਅੱਗੋਂ ਰੱਖ ਦਈਏ, ਭੋਜਨ ਦੀ ਭੁੱਖ ਹੋਵੇ, ਉਹ ਪੁੱਛਦਾ ਕਿਵੇਂ ਖਾਈਏ।
ਖਾਣ ਲੱਗ ਪੈਂਦਾ। ਪਿਆਸਾ ਮਨੁੱਖ ਪੁੱਛਦਾ ਪਾਣੀ ਕਿਵੇਂ ਪੀਵਾਂ, ਮੈਂ ਉਹਦੇ ਅੱਗੋਂ ਪਾਣੀ ਰੱਖ ਦਿਆਂ, ਉਹ ਪੁੱਛਦਾ ਕਿਵੇਂ ਪੀਵਾਂ, ਪੀਣ ਲੱਗ ਪੈਂਦਾ। ਜਿਸ ਦਿਨ ਸੱਚੇ ਨਾਮ ਦੀ ਭੁੱਖ ਪੈਦਾ ਹੋ ਗਈ, ਇਹ ਭੋਜਨ ਹਰ ਜਗ੍ਹਾ ਪਿਆ, ਹਰ ਵਕਤ ਪਿਆ, ਰਸਨਾ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਪੈਂਦੀ ਹੈ। ਹੋਰ ਕੀ ਢੰਗ ਹੈ? ਕੋਈ ਢੰਗ ਨਹੀਂ ਹੈ। ਪੁਕਾਰ ਕਰਨ ਲੱਗ ਪੈਂਦੀ ਹੈ। ਪਿਆਸ ਨਹੀਂ ਲੱਗੀ ਤੇ ਇੱਕ ਮਨੁੱਖ ਕਰ ਰਿਹਾ ਹੈ ਹਾਏ ਪਾਣੀ ਹਾਏ ਪਾਣੀ, ਇਹਦਾ ਮੰਗਣਾ ਵੀ ਮੰਗਣਾ ਨਹੀਂ ਹੈ। ਇਹ ਵੀ ਮੈਂ ਅਰਜ਼ ਕਰ ਰਿਹਾ, ਕਹਿ ਰਿਹਾ ਹਾਏ ਪਾਣੀ ਹਾਏ ਪਾਣੀ, ਤੇ ਪਿਆਸ ਤੇ ਹੈ ਕੋਈ ਨਹੀਂ। ਇੱਕ ਦੂਜਾ ਹੈ ਬੜਾ ਪਿਆਸਾ ਹੈ, ਰੋਮ ਰੋਮ ਤ੍ਰਿਹਾਇਆ ਹੈ ਔਰ ਤੜਪ ਰਿਹਾ ਹੈ, ਕਹਿ ਰਿਹਾ ਹਾਏ ਪਾਣੀ ਹਾਏ ਪਾਣੀ। ਹੁਣ ਕਹਿੰਦੇ ਤੇ ਦੋਵੇਂ ਇੱਕੋ ਜਿਹਾ ਪਏ ਨੇ, ਪਰ ਜ਼ਮੀਨ ਆਸਮਾਨ ਦਾ ਅੰਤਰ ਹੈ। ਲੋਭੀ ਵੀ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈ, ਪਰ ਜਿਸ ਦੇ ਅੰਦਰ ਸੱਚੇ ਨਾਮ ਦੀ ਭੁੱਖ ਪੈਦਾ ਹੋ ਗਈ ਹੈ, ਬੈਰਾਗੀ ਵੀ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈ, ਯਕੀਨ ਜਾਣੋ ਜ਼ਮੀਨ ਆਸਮਾਨ ਦਾ ਅੰਤਰ ਹੈ। ਇੱਕ ਨਾ ਸਮਝ ਲੈਣਾ, ਕਤਈ ਇੱਕ ਨਹੀਂ ਹੈ। ਇੱਕ ਜੋ ਹਾਏ ਪਾਣੀ ਹਾਏ ਪਾਣੀ ਕਰ ਰਿਹਾ ਹੈ, ਪਾਣੀ ਇਸ ਦੀ ਲੋੜ ਨਹੀਂ ਹੈ, ਪਿਆਸ ਹੀ ਨਹੀਂ ਹੈ। ਇੱਕ ਜੋ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈ, ਵਾਹਿਗੁਰੂ ਉਸ ਦਾ ਜੀਵਨ ਹੈ, ਉਹਦੀ ਜ਼ਿੰਦਗੀ ਹੈ, ਉਹਦੇ ਪ੍ਰਾਣ ਹੈ। ਇਹਦੇ ਉੱਤੇ ਇੱਕ ਉਦਾਹਰਣ ਦਿਆਂ, ਸਮਾਂ ਤੇ ਹੁਣ ਲੱਗਾ 2 ਮਿੰਟ ਲਵਾਂ ਆਪਦੇ। ਬਿਸਤਰੇ ਮਰਗ ਦੇ ਉੱਤੇ ਇੱਕ ਸੰਸਾਰ ਦਾ ਪ੍ਰਤਿਸ਼ਠਿਤ ਬੰਦਾ ਚਲਾਣਾ ਕਰ ਰਿਹਾ, ਦਮ ਟੁੱਟ ਰਿਹਾ ਨਾ ਉਸਦੇ। ਕੋਲ ਡਾਕਟਰ ਬੈਠਾ ਹੈ, ਚਿੰਤਾਤੁਰ ਹੈ, ਉਹਦੀ ਪ੍ਰਤਿਸ਼ਠਾ ਦਾ ਸਵਾਲ ਹੈ ਕਿਉਂਕਿ ਉਸ ਇਲਾਜ ਕਰ ਰਿਹਾ ਸੀ। ਲੋਕੀ ਪੁੱਛਣਗੇ ਇਲਾਜ ਕਿਸ ਦਾ ਚੱਲਦਾ ਪਿਆ ਸੀ, ਕਿਉਂਕਿ ਪ੍ਰਤਿਸ਼ਠਿਤ ਬੰਦਾ ਸੀ, ਮੰਨਿਆ ਪਰਮਨਿਆ ਮਨੁੱਖ ਸੀ। ਉਹਦੀ ਚਰਚਾ ਆਮ ਲੋਕਾਂ ਦੇ ਤਲ ਤੇ ਸੀ, ਤਾਂ ਉਹਦੀ ਬਿਮਾਰੀ ਦੀ ਵੀ ਚਰਚਾ ਸੀ ਕਿਉਂਕਿ ਮਹਾਨ ਸੀ। ਜਿਹੜਾ ਡਾਕਟਰ ਇਲਾਜ ਕਰ ਰਿਹਾ ਹੈ, ਕੋਲ ਬੈਠਾ ਹੈ, ਚਿੰਤਾਤੁਰ ਹੈ, ਦੁਖੀ ਹੈ, ਉਹਦੀ ਪ੍ਰਤਿਸ਼ਠਾ ਦਾਅ ਤੇ ਲੱਗੀ ਹੋਈ ਹੈ, ਉਹਦੇ ਪੇਸ਼ੇ ਨੂੰ ਸੱਟ ਲੱਗੇਗੀ, ਫਲਾਣਾ ਇਲਾਜ ਕਰ ਰਿਹਾ ਸੀ। ਅਖਬਾਰੀ ਰਿਪੋਰਟਰ ਵੀ ਖੜਾ ਹੈ, ਉਹ ਵੀ ਖੜਾ ਹੈ। ਉਹ ਦੇਖਦਾ ਪਿਆ ਕਿਸ ਵਕਤ ਆਖਰੀ ਦਮ ਨਿਕਲੇਗਾ ਤਾਂ ਮੈਂ ਸਮਾਂ ਨੋਟ ਕਰਾਂਗਾ, ਇਤਨੇ ਵਜੇ ਡੈਥ ਹੋਈ ਹੈ ਤੇ ਅਖਬਾਰ ਨੂੰ ਖਬਰ ਦੇਣੀ ਹੈ। ਇਹ ਵੀ ਖੜਾ ਹੈ। ਭਾਵੇਂ ਮੂੰਹ ਉਹਨੇ ਵੀ ਬਣਾਇਆ ਆ ਸੋਗਵਾਰ, ਉਹ ਵੀ ਖੜਾ ਹੈ। ਕੋਲ ਬੈਠਾ ਡਾਕਟਰ ਵੇ। ਇਸ ਰਿਪੋਰਟਰ ਨੇ ਸਿਰਫ ਰਿਪੋਰਟ ਦੇਣੀ ਹੈ, ਖਬਰ ਦੇਣੀ ਹੈ। ਇਸ ਡਾਕਟਰ ਦੀ ਸਿਰਫ ਪੇਸ਼ੇ ਦਾ ਸਵਾਲ ਹੈ, ਪ੍ਰਤਿਸ਼ਠਾ ਦਾ ਸਵਾਲ ਹੈ। ਪਰ ਕੋਲ ਬੈਠੀ ਹੈ ਪਤਨੀ, ਉਹਦੀ ਪਤਨੀ ਬੈਠੀ ਹੈ। ਪ੍ਰਾਣ ਨਿਕਲ ਰਹੇ ਨੇ ਪਤੀ ਦੇ, ਪਰ ਉਹਨੂੰ ਇੰਜ ਪ੍ਰਤੀਤ ਹੋ ਰਿਹਾ ਜਿਵੇਂ ਮੇਰੇ ਹੀ ਨਿਕਲ ਰਹੇ ਨੇ। ਉਹ ਵੀ ਬੈਠੀ ਹੈ ਕੋਲ। ਇਹਨਾਂ ਤਿੰਨਾਂ ਦੀ ਮਾਨਸਿਕ ਅਵਸਥਾ ਅਲੱਗ-ਅਲੱਗ ਹੈ। ਘਟਨਾ ਤੇ ਇੱਕ ਘਟ ਰਹੀ ਹੈ, ਇੱਕ ਮਨੁੱਖ ਮਰ ਰਿਹਾ ਹੈ, ਇੱਕ ਮਨੁੱਖ ਮਰ ਰਿਹਾ ਹੈ, ਲੇਕਿਨ ਕੋਲ ਬੈਠੀ ਪਤਨੀ ਨੂੰ ਇੰਜ ਮਹਿਸੂਸ ਹੁੰਦਾ ਜਿਵੇਂ ਮੈਂ ਮਰ ਰਹੀ ਹਾਂ, ਮੇਰਾ ਪਤਨੀ ਹੋਣਾ ਮਰ ਜਾਏਗਾ। ਪਤੀ ਕਰਕੇ ਪਤਨੀ ਹੈ, ਬੱਚੇ ਕਰਕੇ ਮਾਂ ਹੈ। ਬੱਚਾ ਹੀ ਨਹੀਂ ਤੇ ਮਾਂ ਕਿਹੜੀ ਗੱਲ ਦੀ, ਪਤੀ ਨਹੀਂ ਤਾਂ ਪਤਨੀ ਕਿਹੜੀ ਗੱਲ ਦੀ। ਉਹਨੂੰ ਦਿਸਦਾ ਹੈ ਨਹੀਂ ਮੈਂ ਮਰ ਰਹੀ ਹਾਂ, ਮੈਂ ਖਤਮ ਹੋ ਰਹੀ ਹਾਂ। ਰਿਪੋਰਟਰ ਨੂੰ ਪਤਾ ਮੈਂ ਸਿਰਫ ਰਿਪੋਰਟ ਦੇਣੀ ਹੈ, ਮੈਂ ਨਹੀਂ ਮਰ ਰਿਹਾ। ਡਾਕਟਰ ਨੂੰ ਇਤਨਾ ਹੀ ਬੋਧ ਹੈ ਮੇਰੇ ਪੇਸ਼ੇ ਨੂੰ ਸੱਟ ਲੱਗੇਗੀ, ਮੇਰੀ ਪ੍ਰਤਿਸ਼ਠਾ ਦਾਅ ਤੇ ਹੈ। ਡਾਕਟਰ ਨਹੀਂ ਮਰ ਰਿਹਾ। ਅਗਰ ਮਰ ਰਹੀ ਹੈ ਤਾਂ ਵਾਕਈ ਪਤਨੀ ਮਰ ਰਹੀ ਹੈ। ਉਹਨੂੰ ਪਤਾ ਹੈ ਮੈਂ ਇੱਕ ਔਰਤ ਰਹਿ ਜਾਵਾਂਗੀ, ਪਤਨੀ ਨਹੀਂ। ਲੋਕੀ ਬੇਵਾ ਆਖਣਗੇ, ਪਤਨੀ ਨਹੀਂ ਆਖਣਗੇ। ਮੈਂ ਮਰ ਰਹੀ ਹਾਂ। ਘਟਨਾ ਤੇ ਇੱਕੋ ਹੀ ਘਟ ਰਹੀ ਹੈ। ਤਿੰਨ ਮਨੁੱਖ ਵਾਹਿਗੁਰੂ ਵਾਹਿਗੁਰੂ ਜਪ ਰਹੇ ਨੇ, ਹਰ ਇੱਕ ਦੀ ਅਵਸਥਾ ਹੋਰ ਹੋਰ ਹੁੰਦੀ ਹੈ। ਇੱਕ ਜਪਦਾ ਪਿਆ, ਲੋਕੀ ਸੰਤ ਕਹਿੰਦੇ ਨੇ, ਤਾਂ ਚਲੋ ਲੋਕੀ ਸੰਤ ਕਹਿੰਦੇ ਰਹਿਣ ਤਾਂ ਮਾਲਾ ਵੀ ਹੱਥ 'ਚ ਹੈ, ਜਪੀ ਜਾ ਰਿਹਾ, ਉਂਝ ਕੁਛ ਵੀ ਨਹੀਂ। ਮੈਂ ਬਥੇਰਾ ਦੇਖ ਲਿਆ, ਗੁਸਤਾਖੀ ਮਾਫ, ਬੜੇ ਬੜੇ ਡੇਰਿਆਂ 'ਚ ਦੇਖ ਲਿਆ। ਉਹ ਮਾਲਾ ਸਿਰਫ ਦਿਖਾਵਟੀ ਹੈ, ਉਹ ਗਲੇ ਦੀ ਮਾਲਾ ਵੀ ਦਿਖਾਵਟੀ ਹੈ, ਉਹ ਵਾਹਿਗੁਰੂ ਵਾਹਿਗੁਰੂ ਕਰਨਾ ਵੀ ਦਿਖਾਵਟੀ ਹੈ, ਕੁਛ ਨਹੀਂ। ਜਗਤ ਦੇਖੇ, ਪ੍ਰਤਿਸ਼ਠਾ ਦਾ ਸਵਾਲ ਹੈ, ਇਸੇ ਤੇ ਪੂਜਾ ਪ੍ਰਤਿਸ਼ਠਾ ਖੜੀ ਹੈ ਵੀ ਇਹ ਵਾਹਿਗੁਰੂ ਵਾਹਿਗੁਰੂ ਕਰਦੇ ਨੇ, ਮਾਲਾ ਰੱਖਦੇ ਨੇ ਗਲੇ ਦੇ ਚ, ਹੱਥ ਦੇ ਚ। ਕਬੀਰ ਤੇ ਕਹਿੰਦੇ ਨੇ, ਗਲੇ ਜਿਨਾ ਜਪਮਾਲੀਆਂ ਹੋਤ ਲੋਟੇ ਹੱਥ ਨ ਵਗ, ਇਹ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ।
ਇਹ ਮਾਲਾ ਨਾਲ ਸ਼ਿਕਾਰ ਕਰਦੇ ਨੇ, ਵਾਹਿਗੁਰੂ ਵਾਹਿਗੁਰੂ ਆਖ ਕੇ ਸ਼ਿਕਾਰ ਕਰਦੇ ਨੇ। ਗੁਸਤਾਖੀ ਮਾਫ਼। ਵਿਰਲੇ ਸੰਤ ਜਨ ਹੁੰਦੇ ਨੇ, ਥੋੜੇ ਜਿਹੇ, ਜਿਨ੍ਹਾਂ ਦਾ ਵਾਹਿਗੁਰੂ ਵਾਹਿਗੁਰੂ ਕਰਨਾ ਸਿਰਫ ਆਪਣੀ ਪ੍ਰਤਿਸ਼ਠਾ ਨਹੀਂ, ਬੰਦਗੀ ਹੈ, ਆਨੰਦ ਹੈ, ਖੇੜਾ ਹੈ। ਮਰ ਰਿਹਾ ਹੈ ਮਨੁੱਖ ਤੋ ਪਤਨੀ ਦਾ ਵੀ ਸੰਬੰਧ ਹੈ, ਡਾਕਟਰ ਦਾ ਵੀ ਸੰਬੰਧ ਹੈ, ਅਖਬਾਰੀ ਰਿਪੋਰਟਰ ਦਾ ਵੀ ਸੰਬੰਧ ਹੈ। ਇੱਕ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈ, ਸਿਰਫ ਦੁਨੀਆ ਨੂੰ ਪਤਾ ਚੱਲੇ ਮੈਂ ਵਾਹਿਗੁਰੂ ਵਾਹਿਗੁਰੂ ਕਰਦਾ। ਇੱਕ ਵਾਹਿਗੁਰੂ ਵਾਹਿਗੁਰੂ ਕਰ ਰਿਹਾ, ਦੁਨੀਆ ਨੂੰ ਪਤਾ ਚੱਲੇ ਨਿਰਾ ਵਾਹਿਗੁਰੂ ਵਾਹਿਗੁਰੂ ਮੈਂ ਕਰਦਾ ਹੀ ਨਹੀਂ, ਵਾਹਿਗੁਰੂ ਮੈਨੂੰ ਮਿਲ ਗਿਆ, ਮੈਂ ਸੰਤ ਹਾਂ, ਮੈਂ ਭਗਤ ਹਾਂ, ਮੈਂ ਬ੍ਰਹਮ ਗਿਆਨੀ ਹਾਂ। ਇੱਕ ਵਾਹਿਗੁਰੂ ਵਾਹਿਗੁਰੂ ਕਰਦਾ ਹੈ, ਵਾਹਿਗੁਰੂ ਵਾਹਿਗੁਰੂ ਕਰਨਾ ਉਹਦੀ ਜ਼ਿੰਦਗੀ ਹੈ, ਨਾ ਕਰੇ ਤੇ ਮੌਤ ਹੈ। ਆਖਾਂ ਜੀਵਾਂ ਬਿਸਰੇ ਮਰ ਜਾਵਾਂ, ਉਹ ਤੇ ਉਹਦੀ ਮੌਤ ਹੈ ਅਗਰ ਨਾ ਚੱਲੇ। ਦਮ ਨਾ ਚੱਲਣ ਸਰੀਰ ਦੀ ਮੌਤ ਹੈ। ਵਾਹਿਗੁਰੂ ਨਾ ਚੱਲੇ ਤਾਂ ਉਹਨੂੰ ਦਿਸ ਪੈਂਦਾ ਮੈਂ ਤੇ ਮਰ ਗਿਆ, ਖਤਮ ਹੋ ਗਿਆ, ਮੌਤ ਹੈ। ਇਹਦੇ 'ਚ ਅਵਸਥਾ ਤੁਸੀਂ ਖੁਦ ਆਪਣਾ ਫੈਸਲਾ ਆਪ ਕਰ ਲੈਣਾ, ਕਿਸ ਅਵਸਥਾ 'ਚ ਜਪ ਚੱਲ ਰਿਹਾ ਹੈ, ਕਿਸ ਅਵਸਥਾ 'ਚ, ਕਿਸ ਅਵਸਥਾ ਦੇ 'ਚ ਹਾਏ ਪਾਣੀ ਹਾਏ ਪਾਣੀ ਕੀਤਾ ਜਾ ਰਿਹਾ ਹੈ। ਲੋਭ ਜਦ ਸ਼ਾਂਤ ਹੋ ਜਾਂਦਾ ਹੈ ਮਨ ਦੇ 'ਚ, ਜ਼ਿੰਦਗੀ ਲੋੜਾਂ ਤੇ ਸੀਮਤ ਹੋ ਜਾਂਦੀ ਹੈ ਤੇ ਨਾਮ ਦੀ ਅੰਦਰ ਭੁੱਖ ਚੱਲ ਪੈਂਦੀ ਹੈ। ਉਹ ਕਰਤੇ ਪੁਰਖ ਦਾ ਭਿਖਾਰੀ ਬਣ ਜਾਂਦਾ ਹੈ, ਫਰਿਆਦ ਕਰਦਾ ਹੈ, ਹੇ ਪ੍ਰਭੂ ਰਹਿਮਤ ਦੇ ਘਰ ਦੇ ਚਾ, ਬਖਸ਼ਿਸ਼ ਦੇ ਘਰ ਦੇ ਚਾ, ਤੂੰ ਆਪਣੇ ਨਾਮ ਦੀ ਖੈਰ ਇਸ ਮੰਗਤੇ ਦੀ ਝੋਲੀ ਦੇ ਚ ਪਾ। ਹਾਂਜੀ,
ਹਉ ਬਲਿਹਾਰਾ ਜਾ ਸਾਚੇ ਤੇਰੇ ਨਾਮ ਵਿਟਹਾਂ।
ਮੈਂ ਸਦਕੇ ਜਾਂਦਾ, ਕੁਰਬਾਨ ਜਾਂਦਾ, ਬਲਹਾਰੇ ਜਾਂਦਾ ਤੇਰੇ ਇਸ ਨਾਮ ਦੇ ਚੋਂ, ਜਿਹਦੇ ਚ ਇਤਨਾ ਰਸ ਹੈ, ਇਤਨਾ ਖੇੜਾ ਤੇ ਖੁਸ਼ੀ ਹੈ। ਹਾਂਜੀ,
ਕਰਨ ਕਾਰਨ ਸਭਨਾ ਕਾ ਏਕੋ, ਅਵਰ ਨਾ ਦੂਜਾ ਕੋਈ।
ਤੂੰ ਕਰਤਾ ਵੀ ਹੈ, ਕਾਰਨ ਵੀ ਹੈ, ਹੋਰ ਕੋਈ ਦੂਜਾ ਨਹੀਂ। ਇਸ ਵਕਤ ਮੈਂ ਤੇਰਾ ਹੀ ਭਿਖਾਰੀ ਹਾਂ, ਹੋਰ ਕਿਸੇ ਦਾ ਭਿਖਾਰੀ ਨਹੀਂ। ਮੈਂ ਤੇਰੇ ਕੋਲੋਂ ਹੀ ਮੰਗਦਾ, ਹੋਰ ਕਿਸੇ ਕੋਲ ਨਹੀਂ। ਹਾਂਜੀ,
ਰਹਾਉ ਬਹੁਤੇ ਫੇਰ ਪਏ ਕਿਰਪਨ ਕਉ, ਆਪ ਕਿਛ ਕਿਰਪਾ ਕੀਜੈ।
ਹੇ ਪ੍ਰਭੂ, ਬਹੁਤ ਜਨਮਾਂ ਦੇ ਫੇਰੇ ਪਏ, ਬੜੇ ਲੰਬੇ ਚਲੇ ਆ ਰਹੇ ਹਾਂ, ਇਹ ਜਨਮ ਕਈ ਦਫਾ ਹੋ ਚੁੱਕੇ, ਅਦ ਕੀ ਕਿਰਪਾ ਕਰ। ਕਬੀਰ ਵੀ ਇਸ ਤਰ੍ਹਾਂ ਦੀ ਫਰਿਆਦ ਕਰਦੇ ਨੇ, ਅਬ ਕੀ ਬਾਰ ਬਖਸ਼ ਬੰਦੇ ਕੋ, ਬੌਰ ਨਾ ਭੌਜਲ ਫੇਰਾ। ਰਵਿਦਾਸ ਵੀ ਕਹਿੰਦੇ ਨੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਅਦ ਕੀ ਬਖਸ਼। ਤੋ ਅਬ ਕਿਛ ਕਿਰਪਾ ਕੀਤੇ, ਬਹੁਤ ਜਨਮਾਂ ਦੇ ਵਿਛੜੇ ਹੋਇਆਂ, ਵਿਛੜੇ ਹੋਇਆਂ, ਵਿਛੜੇ ਹੋਇਆਂ, ਅਦ ਕੀ ਤੂੰ ਰਹਿਮਤ ਕਰ, ਅਦ ਕੀ ਤੂੰ ਬਖਸ਼ਿਸ਼ ਕਰ। ਹਾਂ ਜੀ।
ਹੋਹੋ ਦਇਆਲ ਦਰਸ਼ਨ ਦੇਹੁ ਆਪਣਾ, ਐਸੀ ਬਖਸ਼ ਕਰੀਜੈ।
ਦਇਆ ਦੇ ਘਰ ਦੇ ਚ ਐਸੀ ਬਖਸ਼ਿਸ਼ ਕਰ, ਆਪਣਾ ਦੀਦਾਰ ਦੇ, ਆਪਣੀ ਝਲਕ ਦੇ, ਆਪਣੇ ਵਿੱਚ ਲੀਨ ਕਰ। ਹਾਂ ਜੀ।
ਭਣਤ ਨਾਨਕ ਭਰਮ ਪਟ ਖੂਲੇ, ਗੁਰ ਪ੍ਰਸਾਦੀ ਜਾਣਿਆ।
ਗੁਰੂ ਦੀ ਕਿਰਪਾ ਦੁਆਰਾ ਜਾਣ ਲਿਆ, ਸਮਝ ਲਿਆ, ਸਾਰੇ ਭਰਮ ਦੇ ਪਰਦੇ ਹਟ ਗਏ। ਜੋ ਸਮਝਦੇ ਸੀ, ਨਿਕੰਮਾ ਭੈ ਜੋੜਿਆ ਹੋਇਆ ਸੀ ਮਨ ਨੇ ਤਨ ਦੇ ਨਾਲ ਜੁੜ ਕੇ, ਇਹ ਸਾਰੇ ਭ੍ਰਾਂਤੀਆਂ ਮਿਟ ਗਈਆਂ, ਇਹ ਸਾਰੇ ਪਰਦੇ ਟੁੱਟ ਗਏ ਜੀ।
ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਮਨ ਮਾਨਿਆ।
ਸਤਿਗੁਰ ਦੇ ਸ਼ਬਦ ਦੇ ਜੈਸੇ ਮਨ ਮੰਨ ਗਿਆ, ਪ੍ਰਭੂ ਦੇ ਨਾਮ ਦੇ ਚ ਲਿਵ ਜੁੜ ਗਈ, ਸੁਰਤ ਜੁੜ ਗਈ, ਨਾਮ ਦੀ ਪ੍ਰਾਪਤੀ ਹੋ ਗਈ। ਸਤਿਗੁਰ ਰਹਿਮਤ ਕਰਨ, ਇਸ ਤਰ੍ਹਾਂ ਦੀ ਭੁੱਖ ਸਾਰਿਆਂ ਦੇ ਅੰਦਰ ਪੈਦਾ ਹੋਵੇ ਤਾਂ ਕਿ ਸਾਰਿਆਂ ਦੀ ਜੀਵਨ ਯਾਤਰਾ ਸਫਲ ਹੋਵੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਇਹ ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਇਹ ਗਿਆਨ ਦਾ ਸਾਗਰ।